ਬਾਦਲ ਸਾਹਿਬ ਜੀ ਤਾਂ ਜਿਵੇਂ ਲੋਕ ਕਹਿੰਦੇ ਆ, he was a institute of politics.
ਹੂੰ
ਦਾਸ ਤੇ ਪਾਸ਼ ਦੀ ਜੋੜੀ ਇਹ ਜੀ ਸੀ ਕਿ ਪੋਲਿਟਿਕਸ ਉਹਨਾਂ ਤੋਂ ਵੱਧ ਕੋਈ ਮੈਨੂੰ ਲੱਗਦਾ ਜਾਣ ਨਹੀਂ ਸਕਦਾ।
ਹੂੰ ਜਾਣ ਨਹੀਂ ਸਕਦੇ।
ਜਿਹੜੇ ਪ੍ਰਾਈਮ ਮਿਨਿਸਟਰ ਮਾਨਯੋਗ ਮੋਦੀ ਸਾਹਿਬ, ਜਿਨ੍ਹਾਂ ਦੇ ਰਿਸਪੈਕਟ ਕਰਕੇ ਪੈਰ ਫੀਟ ਨਾਲ ਟੱਚਿੰਗ ਬਲੇਸਿੰਗ ਕਰਦੇ ਸੀਗੇ, ਕੁਝ ਬੰਦੇ ਦੇ ਅੰਦਰ ਗੁਣ ਸੀ ਨਾ ਜੀ।
ਹੂੰ ਹੂੰ
ਜਦੋਂ ਬਾਦਲ ਸਾਹਿਬ ਦੀ ਡੈਥ ਹੋਈ ਨਹੀਂ, ਪ੍ਰੋਟੋਕਾਲ ਨਾਲ ਬੰਦਾ ਪਹਿਲੇ ਦਿਨ ਹੀ ਜਾ ਕੇ ਉੱਥੇ ਚੰਡੀਗੜ੍ਹ ਵੱਜੇ ਸੀ ਪ੍ਰਧਾਨ ਮੰਤਰੀ ਜੀ।
ਹੂੰ ਜਾ ਨਹੀਂ ਹੂੰ
ਨਹੀਂ ਕੋਈ ਐਵੇਂ ਜਾ ਨਹੀਂ ਸਕਦਾ ਜੀ, ਪਹਿਲਾਂ ਬਣੇ ਹੁੰਦੇ ਪ੍ਰੋਗਰਾਮ ਮਹੀਨਾ ਮਹੀਨਾ। ਮਤਲਬ ਜੀ ਇਹ ਜੀ ਕੋਈ ਗੱਲ ਨਹੀਂ, ਜਦੋਂ ਸੁਖਬੀਰ ਜੀ, ਜਦੋਂ ਜਿੰਨਾ ਚਿਰ ਬਾਦਲ ਸਾਹਿਬ ਸੀਗੇ, ਬਹੁਤ ਯਾਦ ਆਉਂਦੀ ਉਹਨਾਂ ਦੀ। ਪਿਤਾ ਤੋਂ ਹੀ ਪੁੱਛਦੇ ਸੀ ਸਭ ਕੁਝ ਜੀ, ਉਹ ਤਾਂ ਲੋਕਾਂ ਦਾ ਉਹੀ ਕਹਿਣਾ। ਚਲੋ ਸੁਖਬੀਰ ਜੀ ਕਿਉਂਕਿ ਬੋਲ ਦਿੰਦੇ ਸੀ, ਕਿਉਂਕਿ ਬਾਦਲ ਸਾਹਿਬ ਐਂਡ 'ਤੇ ਆ ਕੇ ਥੋੜ੍ਹੇ ਬਿਮਾਰ ਹੋਣ ਲੱਗ ਗਏ ਸੀ, ਉਮਰ ਵੀ ਜੀ 92 93 ਸੀ, ਥੋੜ੍ਹੀ ਥੋੜ੍ਹਾ ਨਾ ਹੁੰਦੀ ਹੈ ਜੀ।
ਹੂੰ ਹੂੰ
ਸਿੱਖਣ ਨੂੰ ਤਾਂ ਸਾਰਾ ਜੀ ਆਪਦੇ ਪਿਤਾ ਤੋਂ ਹੀ ਆਇਆ, ਜਿਹੜੇ ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਉਹ ਵੀ ਇੱਕ ਰੀਜਨਲ ਪਾਰਟੀ ਤੋਂ।
ਹੂੰ
ਲੋਕ ਤਾਂ ਹੁਣ ਵੀ ਉਹਨਾਂ ਦੀ ਸਿਫਤ ਕਰਦੇ ਆ, ਆਮ ਆਦਮੀ ਵਾਲੇ ਕਹਿੰਦੇ ਆ, ਉਹਨਾਂ ਤੋਂ ਪੁੱਛ ਲੈਂਦਾ ਕੋਈ ਇੰਟਰਵਿਊ ਵਾਲਾ, ਤੁਹਾਨੂੰ ਸਭ ਤੋਂ ਬੈਸਟ ਪੋਲੀਟੀਸ਼ੀਅਨ ਕਿਹੜਾ ਲੱਗਦਾ? One and only Sardar Prakash Singh Badal, ਹੋਰ ਕੋਈ ਨਾਮ ਹੀ ਨਹੀਂ ਆਉਂਦਾ।
ਹੂੰ
ਭਲਾ ਕਿਸੇ ਤੋਂ ਪੁੱਛ ਲਓ ਜੀ, ਭਲਾ ਕੋਈ ਵਿਰੋਧੀ ਹੋਵੇ, ਬਾਦਲ ਸਾਹਿਬ ਜਿੰਨਾ ਕੰਮ ਨਹੀਂ ਕੋਈ ਕਰ ਸਕਦਾ, ਨਾ ਕੋਈ ਜੰਮਣਾ।
ਹੂੰ
ਬਾਬਾ ਬੋਰਡ ਵੱਜਦੇ ਸੀ ਉਹ।
ਕੀ ਕੀ ਕੰਮ ਕੀਤੇ?
ਕੰਮ ਤਾਂ ਜੀ ਹੁਣ ਮੈਂ ਉਹੀ ਗੱਲ ਕਰ ਰਿਹਾ ਹੈਗਾ, ਉਹਨਾਂ ਨੇ ਸ਼ਗਨ ਸਕੀਮ ਉਹਨਾਂ ਨੇ ਸ਼ੁਰੂ ਕੀਤੀ, ਪੈਨਸ਼ਨ ਉਹਨਾਂ ਨੇ ਸ਼ੁਰੂ ਕੀਤੀ ਜੀ, ਟਰੈਕਟਰਾਂ ਦੇ ਉਹਨਾਂ ਨੇ ਮਾਫ ਕੀਤੇ, ਗੱਡਾ ਜੱਟ ਦਾ ਗੱਡਾ ਉਹਨਾਂ ਨੇ ਫ੍ਰੀ ਕੀਤਾ ਜੀ,
ਹੂੰ
ਟਿਊਬਵੈੱਲ ਕਨੈਕਸ਼ਨ ਲੱਖਾਂ ਦੇ ਦਿੱਤੇ, ਮਤਲਬ ਕਿ ਜੀ ਪਾਈਪ ਲਾਈਨਾਂ ਉੱਥੇ ਪਾਈਆਂ ਜੀ ਜਿੱਥੇ ਸੇਮ ਹੁੰਦੀ ਸੀ, ਜਿੱਥੇ ਫਸਲ ਹੀ ਨਹੀਂ ਹੁੰਦੀ ਸੀ ਜੀ।
ਟਿਊਬਵੈੱਲ ਕਨੈਕਸ਼ਨ।
ਹੁਣ 80-80 ਹਜ਼ਾਰ ਕਿੱਲੇ ਦਾ ਹੋਣ ਲੱਗ ਗਈ ਜੀ ਠੇਕਾ।
ਹੂੰ ਹੂੰ
ਮਤਲਬ ਕੁਛ ਵੀ ਨਹੀਂ ਹੁੰਦਾ ਸੀ ਜੀ ਜਦੋਂ ਮਤਲਬ ਸੇਮ ਨਾਲ ਭਰੇ ਹੁੰਦੇ, ਲੰਬੀ ਦੇ ਸਾਰੇ ਪਿੰਡ ਚਲੇ ਜਾਓ, ਕੁਛ ਵੀ ਨਹੀਂ ਹੁੰਦਾ ਸੀ ਜੀ।
ਹੂੰ ਹੂੰ
ਮਤਲਬ ਕਿ ਜੱਟ ਕੁਛ ਵੀ ਨਹੀਂ, ਆਪਦੇ ਘਰ ਜੋਗਾ ਕਮਾਉਂਦਾ ਸੀਗਾ ਬਸ।
ਫਿਰ ਇੰਨਾ ਕੁਛ ਦੇਤਾ ਤੇ ਲੋਕਾਂ ਨੇ ਫਿਰ ਲੋਕੀ ਭੁੱਲ ਗਏ, ਬਦਲਾਅ ਚਾਹੁੰਦੇ ਸੀ।
ਲੋਕ ਚੇਂਜ ਚਾਹੁੰਦੇ ਸੀ ਜੀ ਮੇਨ, ਬਸ ਬਦਲਾਅ ਦੇਖ ਲਿਆ ਇੱਕ ਵਾਰੀ, ਹੁਣ ਬਦਲਾਅ ਵੱਲੋਂ ਨਹੀਂ ਦੇਖਣਗੇ ਲੋਕ। ਹੁਣ ਦੇਖ ਲਿਆ ਜੀ ਬਦਲਾਅ, ਵਾਧੂ ਦੇਖ ਲਿਆ। 96 MLA ਦੇਤੇ, ਬਦਲਾਅ ਬਹੁਤ ਵੱਡੀ ਚੀਜ਼ ਦੇਤਾ।
ਕਦੇ 96 ਕਹਿ ਦਿੰਦੇ, ਕਦੇ 92 ਕਹਿ ਦਿੰਦੇ।
ਨਹੀਂ ਹੁਣ ਬਾਈ ਇਲੈਕਸ਼ਨ ਜਿੱਤੇ ਆ ਨਾ ਜੀ, 96 ਹੋ ਗਏ ਮੇਰੇ ਹਿਸਾਬ ਨਾਲ।
ਹੂੰ ਹੂੰ ਹੂੰ
92 ਤਾਂ ਜੀ 22 ਤੇ ਜਿੱਤੇ ਸੀ, ਤੇ 3 ਹੁਣ ਜਿੱਤੇ ਆ, 95 ਹੋ ਗਏ, ਤੇ ਇੱਕ ਅੱਧਾ ਹੋਰ ਹੋਊਗਾ ਪਤਾ ਨਹੀਂ,
ਹੂੰ
ਸੋ 92 ਹੀ ਕਹਿ ਲਓ।
92 ਕਹਿ ਲਓ। ਫਿਰ ਬਾਈ ਇਲੈਕਸ਼ਨਸ ਵੀ ਤਾਂ ਜਿੱਤ ਹੀ ਰਹੇ ਨੇ।
ਬਾਈ ਇਲੈਕਸ਼ਨ ਤਾਂ ਜੀ ਸਰਕਾਰ ਦਾ ਹੁੰਦਾ ਜੀ,
ਮੈਂ ਤਾਂ ਹੀ ਪੁੱਛਿਆ ਸੀ ਸਵਾਲ ਵੀ ਬਾਈ ਇਲੈਕਸ਼ਨ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਕਰਦੇ ਹੋਏ, ਤਾਂ ਬਾਈ ਇਲੈਕਸ਼ਨਸ ਤਾਂ ਜਿੱਤ ਹੀ ਜਾਂਦੇ।
ਸਰਕਾਰ ਦਾ ਹੁੰਦਾ ਜੀ। ਜਦੋਂ ਤੁਹਾਡੇ ਕੋਲ ਪਾਵਰ ਹੋਵੇ ਨਾ ਜੀ, ਅਗਰ ਤੁਸੀਂ ਹੋ, ਅਗਰ ਉਹ ਹੋਣ, ਅਗਰ ਉਹ ਫਲਾਨਾ ਹੋਵੇ, ਤਿੰਨ ਜਾਣੇ ਬੈਠੇ ਹੋਣ, ਅਗਰ ਕੋਈ MLA ਬੈਠਾ ਹੋਵੇ, ਅਸੀਂ ਤਾਂ ਜੀ ਤੁਹਾਡੇ ਹੀ ਆ, ਤੇ ਪਿੱਛੇ ਜਾ ਕੇ ਕੁਛ ਹੋਰ ਆ।
ਹੂੰ
ਪਾਵਰ ਦੇ ਨਾਲ ਲੋਕ ਆ। ਤੁਸੀਂ 2027 ਤੋਂ ਪਹਿਲਾਂ 3 ਮਹੀਨੇ ਪਹਿਲਾਂ ਜਦੋਂ ਚੋਣ ਜਾਬਤਾ ਲੱਗ ਜਾਊ, ਉਦੋਂ ਦੇਖ ਲਿਓ ਸਰਕਾਰ ਨਾਲ ਕੌਣ ਹੋ, ਪਤਾ ਚੱਲ ਜਾਊ ਆਪਣੇ ਆਪ।
ਜਿਹੜੇ ਨਾਲ ਖੜੇ ਉਹ ਹੀ ਨਹੀਂ ਨਾਲ ਖੜਨਗੇ।
ਮੈਨੂੰ ਤਾਂ ਨਹੀਂ ਲੱਗਦਾ ਜੀ ਜੋ ਹਾਲਾਤ ਬਣੀ ਜਾਂਦੇ ਆ।
ਅੰਦਰਲੇ ਖਾਤੇ ਪਰੇਸ਼ਾਨ ਨੇ।
ਜਿੰਨਾ ਕੁ ਸਾਨੂੰ ਸੁਣਨ ਤੇ ਆ ਰਿਹਾ ਜੀ, ਲੋਕ ਬਹੁਤ ਰਿਗਰੈਟ ਕਰ ਰਹੇ ਵੋਟ ਪਾਉਣ ਵਾਸਤੇ। 65 ਲੱਖ ਵੋਟ ਪਾਈ ਜੀ, 65 ਲੱਖ ਵੋਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਮਤਲਬ ਸਿੱਟੀਆਂ ਹੀ ਆ ਲੋਕਾਂ ਨੇ।
ਹੂੰ ਹੂੰ
ਹੁਣ ਰਿਗਰੈਟ ਕਰ ਰਹੇ ਸਾਰੇ ਕਿ ਜੀ ਗਲਤੀ ਕਰ ਲਈ ਅਸੀਂ ਤਾਂ ਵੋਟ ਪਾ ਕੇ, ਕੰਮ ਹੀ ਨਹੀਂ ਹੁੰਦੇ।
ਹੂੰ ਮੁਕਤਸਰ ਸਾਹਿਬ 'ਚ ਲੋਕੀ ਕਹਿੰਦੇ ਨੇ ਜਾਂ ਆਸ-ਪਾਸ ਲੋਕੀ ਕਹਿੰਦੇ ਨੇ ਵੀ ਕੰਮ ਨਹੀਂ ਹੁੰਦੇ?
ਕਹਿੰਦੇ ਜੀ, ਮੈਨੂੰ ਜਿੰਨਾ ਕੁ ਸੁਣਨ ਤੇ ਆਉਂਦਾ ਕਹਿੰਦੇ ਜੀ ਕਿ ਜੀ ਰਿਗਰੈਟ ਫੀਲ ਕਰਦੇ ਆ ਵੋਟ ਪਾ ਕੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਕੁੰਵਰ ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਮੇਰੀ ਇੰਟਰਵਿਊ।
ਤੁਹਾਡੇ ਕੋਲ ਖੁੱਲ੍ਹਾ ਸਮਾਂ ਵੀ 2 ਕੁ ਮਿੰਟ ਆ, ਤੁਸੀਂ ਜੋ ਆਪਣੇ ਦਿਲ ਦੇ ਵਿੱਚ ਕੋਈ ਵਿਚਾਰ ਰਹਿ ਗਿਆ ਹੋਵੇ ਉਹ ਵੀ ਸਾਂਝਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਕੁਛ ਰਹਿ ਗਿਆ ਹੋਵੇ ਮਨ ਦੇ ਵਿੱਚ।
ਮਨ ਦੇ ਵਿੱਚ ਜੀ ਮੇਰਾ ਵਨ ਐਂਡ ਓਨਲੀ ਟਾਰਗੇਟ ਆ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣਾ। ਤੇ ਭਲਾ ਲੋਕ ਕੁਛ ਕਹੀ ਜਾਣ,
ਲੋਕਾਂ ਨੇ ਥੱਲੇ ਕਮੈਂਟ ਦੇ ਵਿੱਚ ਕਹਿ ਦੇਣਾ 100 ਸਾਲ ਨਹੀਂ ਹੋਣਾ।
ਕਹੀ ਜਾਣ ਜੀ, ਜਦੋਂ 27 ਦੇ ਵਿੱਚ ਬਣ ਗਿਆ ਉਦੋਂ ਪੋਜ਼ੀਟਿਵ ਆ ਜਾਣਗੇ ਜੀ, ਉਦੋਂ ਬੱਲੇ ਬੱਲੇ ਸੁਖਬੀਰ ਸਿੰਘ ਬਾਦਲ ਜੀ ਦੀ।
ਹੂੰ
ਮਰਦੇ ਦਮ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਡਾ ਪਰਿਵਾਰ ਚਟਾਂਗ ਵਾਂਗ ਖੜਾ ਹੈਗਾ, ਭਲਾ ਕੁਛ ਹੋ ਜਾਏ, ਭਲਾ 3 ਨਹੀਂ ਭਲਾ -3 MLA ਹੋ ਜਾਣ, ਠੋਕ ਕੇ ਖੜੇ ਆ।
ਹੂੰ ਲੋਕੀ ਤਾਂ ਮਜ਼ਾਕ ਮਜ਼ਾਕ 'ਚ ਇਹ ਵੀ ਕਹਿ ਦਿੰਦੇ ਆ, ਮੈਂ ਮਜ਼ਾਕ ਦੀ ਗੱਲ ਚਲੋ ਜੇ ਆਪਾਂ ਸੋਸ਼ਲ ਮੀਡੀਆ ਦੇ ਦੌਰ ਦੀ ਗੱਲ ਕਰਦੇ ਮੈਂ ਤਾਂ ਮੈਂ ਸੋਸ਼ਲ ਮੀਡੀਆ 'ਤੇ ਸਵਾਲ ਹੀ ਪੁੱਛਿਆ। ਲੋਕੀ ਤਾਂ ਇਹ ਕਹਿੰਦੇ ਵੀ ਡਾਇਨਾਸੌਰ ਵੀ ਵਾਪਸ ਆ ਸਕਦੇ, ਇਹ ਨਹੀਂ ਆਉਂਦੇ।
ਚਲੋ ਜੀ ਡਾਇਨਾਸੌਰ ਆ ਜਾਣ, ਡਾਇਨਾਸੌਰ ਦਾ ਸਵਾਗਤ ਕਰ ਲੈਣ ਫਿਰ। ਫਿਰ ਆਹ ਨਾ ਹੋਵੇ ਜੀ ਜਿਹੜੇ ਲੋਕ ਕਹਿੰਦੇ ਅਕਾਲੀ ਦਲ ਜਦੋਂ ਗਵਰਨਮੈਂਟ 'ਤੇ ਆ ਗਿਆ ਚਮਚੀਆਂ ਨਾ ਕਰਦੇ ਫਿਰਨ ਫਿਰ ਸੁਖਬੀਰ ਬਾਦਲ ਜੀ ਦੀਆਂ। ਫਿਰ ਜਿਹੜੇ ਡਾਇਨਾਸੌਰ ਕਹਿੰਦੇ ਸੀ ਉਹ ਆਪਦੇ ਘਰੇ ਹੀ ਬਹਿ ਜਾਣ। ਫਿਰ ਜਦੋਂ ਅਕਾਲੀ ਦਲ ਦਾ ਫਿਰ ਉਹੀ ਗੱਲ ਆ ਨਾ ਜੀ,
ਹੂੰ
ਟਰੰਪ ਜਿੰਨਾ ਹੀ ਦਬਕਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਕੁਛ ਹੋ ਜਾਏ ਭਲਾ।
<laughs> ਹੂੰ
ਮਤਲਬ ਕਿ ਜੀ ਅਗਰ ਤੁਸੀਂ ਕਹਿ ਰਹੇ ਹੋ ਨੈਗੇਟਿਵ ਪੁਆਇੰਟਸ, ਫਿਰ ਹਾਏ ਸੁਖਬੀਰ, ਹਾਏ ਸੁਖਬੀਰ ਜੀ, ਹਾਏ ਸੁਖਬੀਰ ਜੀ ਲੋਕ ਕਿਉਂ ਕਰ ਰਹੇ ਆ?
ਹੂੰ
ਛੱਡ ਦੇਣ ਫਿਰ। ਇਸ ਟਾਈਮ ਤਾਂ ਉਹਨਾਂ ਨੇ ਕਹਿ ਹੀ ਦਿੱਤਾ ਜੀ, 92 ਹੀ ਕਹਿ ਲਓ।
92 ਕਹਿ ਲਓ। ਫਿਰ ਬਾਈ ਇਲੈਕਸ਼ਨਸ ਵੀ ਤਾਂ ਜਿੱਤ ਹੀ ਰਹੇ ਨੇ।
ਬਾਈ ਇਲੈਕਸ਼ਨ ਤਾਂ ਜੀ ਸਰਕਾਰ ਦਾ ਹੁੰਦਾ,
ਮੈਂ ਤਾਂ ਹੀ ਪੁੱਛਿਆ ਸੀ ਸਵਾਲ ਵੀ ਬਾਈ ਇਲੈਕਸ਼ਨ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਕਰਦੇ ਹੋਏ, ਤਾਂ ਬਾਈ ਇਲੈਕਸ਼ਨਸ ਤਾਂ ਜਿੱਤ ਹੀ ਜਾਂਦੇ।
ਸਰਕਾਰ ਦਾ ਹੁੰਦਾ ਜੀ। ਜਦੋਂ ਤੁਹਾਡੇ ਕੋਲ ਪਾਵਰ ਹੋਵੇ ਨਾ ਜੀ, ਅਗਰ ਤੁਸੀਂ ਹੋ, ਅਗਰ ਉਹ ਹੋਣ, ਅਗਰ ਉਹ ਫਲਾਨਾ ਹੋਵੇ, ਤਿੰਨ ਜਾਣੇ ਬੈਠੇ ਹੋਣ, ਅਗਰ ਕੋਈ MLA ਬੈਠਾ ਹੋਵੇ, ਅਸੀਂ ਤਾਂ ਜੀ ਤੁਹਾਡੇ ਹੀ ਆ, ਤੇ ਪਿੱਛੇ ਜਾ ਕੇ ਕੁਛ ਹੋਰ ਆ।
ਹੂੰ
ਪਾਵਰ ਦੇ ਨਾਲ ਲੋਕ ਆ। ਤੁਸੀਂ 2027 ਤੋਂ ਪਹਿਲਾਂ 3 ਮਹੀਨੇ ਪਹਿਲਾਂ ਜਦੋਂ ਚੋਣ ਜਾਬਤਾ ਲੱਗ ਜਾਊ, ਉਦੋਂ ਦੇਖ ਲਿਓ ਸਰਕਾਰ ਨਾਲ ਕੌਣ ਹੋ, ਪਤਾ ਚੱਲ ਜਾਊ ਆਪਣੇ ਆਪ।
ਜਿਹੜੇ ਨਾਲ ਖੜੇ ਉਹ ਹੀ ਨਹੀਂ ਨਾਲ ਖੜਨਗੇ।
ਮੈਨੂੰ ਤਾਂ ਨਹੀਂ ਲੱਗਦਾ ਜੀ ਜੋ ਹਾਲਾਤ ਬਣੀ ਜਾਂਦੇ ਆ।
ਅੰਦਰਲੇ ਖਾਤੇ ਪਰੇਸ਼ਾਨ ਨੇ।
ਜਿੰਨਾ ਕੁ ਸਾਨੂੰ ਸੁਣਨ ਤੇ ਆ ਰਿਹਾ ਜੀ, ਲੋਕ ਬਹੁਤ ਰਿਗਰੈਟ ਕਰ ਰਹੇ ਵੋਟ ਪਾਉਣ ਵਾਸਤੇ। 65 ਲੱਖ ਵੋਟ ਪਾਈ ਜੀ, 65 ਲੱਖ ਵੋਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਮਤਲਬ ਸਿੱਟੀਆਂ ਹੀ ਆ ਲੋਕਾਂ ਨੇ।
ਹੂੰ ਹੂੰ
ਹੁਣ ਰਿਗਰੈਟ ਕਰ ਰਹੇ ਸਾਰੇ ਕਿ ਜੀ ਗਲਤੀ ਕਰ ਲਈ ਅਸੀਂ ਤਾਂ ਵੋਟ ਪਾ ਕੇ, ਕੰਮ ਹੀ ਨਹੀਂ ਹੁੰਦੇ।
ਹੂੰ ਮੁਕਤਸਰ ਸਾਹਿਬ 'ਚ ਲੋਕੀ ਕਹਿੰਦੇ ਨੇ ਜਾਂ ਆਸ-ਪਾਸ ਲੋਕੀ ਕਹਿੰਦੇ ਨੇ ਵੀ ਕੰਮ ਨਹੀਂ ਹੁੰਦੇ?
ਕਹਿੰਦੇ ਜੀ, ਮੈਨੂੰ ਜਿੰਨਾ ਕੁ ਸੁਣਨ ਤੇ ਆਉਂਦਾ ਕਹਿੰਦੇ ਜੀ ਕਿ ਜੀ ਰਿਗਰੈਟ ਫੀਲ ਕਰਦੇ ਆ ਵੋਟ ਪਾ ਕੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਕੁੰਵਰ ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਮੇਰੀ ਇੰਟਰਵਿਊ।
ਤੁਹਾਡੇ ਕੋਲ ਖੁੱਲ੍ਹਾ ਸਮਾਂ ਵੀ 2 ਕੁ ਮਿੰਟ ਆ, ਤੁਸੀਂ ਜੋ ਆਪਣੇ ਦਿਲ ਦੇ ਵਿੱਚ ਕੋਈ ਵਿਚਾਰ ਰਹਿ ਗਿਆ ਹੋਵੇ ਉਹ ਵੀ ਸਾਂਝਾ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਕੁਛ ਰਹਿ ਗਿਆ ਹੋਵੇ ਮਨ ਦੇ ਵਿੱਚ।
ਮਨ ਦੇ ਵਿੱਚ ਜੀ ਮੇਰਾ ਵਨ ਐਂਡ ਓਨਲੀ ਟਾਰਗੇਟ ਆ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣਾ।
ਹੂੰ।
ਤੇ ਭਲਾ ਲੋਕ ਕੁਛ ਕਹੀ ਜਾਣ,
ਲੋਕਾਂ ਨੇ ਥੱਲੇ ਕਮੈਂਟ ਦੇ ਵਿੱਚ ਕਹਿ ਦੇਣਾ 100 ਸਾਲ ਨਹੀਂ ਹੋਣਾ।
ਕਹੀ ਜਾਣ ਜੀ, ਜਦੋਂ 27 ਦੇ ਵਿੱਚ ਬਣ ਗਿਆ ਉਦੋਂ ਪੋਜ਼ੀਟਿਵ ਆ ਜਾਣਗੇ ਜੀ, ਉਦੋਂ ਬੱਲੇ ਬੱਲੇ ਸੁਖਬੀਰ ਸਿੰਘ ਬਾਦਲ ਜੀ ਦੀ।
ਹੂੰ
ਮਰਦੇ ਦਮ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਡਾ ਪਰਿਵਾਰ ਚਟਾਂਗ ਵਾਂਗ ਖੜਾ ਹੈਗਾ, ਭਲਾ ਕੁਛ ਹੋ ਜਾਏ, ਭਲਾ 3 ਨਹੀਂ ਭਲਾ -3 MLA ਹੋ ਜਾਣ, ਠੋਕ ਕੇ ਖੜੇ ਆ।
ਹੂੰ। ਲੋਕੀ ਤਾਂ ਮਜ਼ਾਕ ਮਜ਼ਾਕ 'ਚ ਇਹ ਵੀ ਕਹਿ ਦਿੰਦੇ ਆ, ਮੈਂ ਮਜ਼ਾਕ ਦੀ ਗੱਲ ਚਲੋ ਜੇ ਆਪਾਂ ਸੋਸ਼ਲ ਮੀਡੀਆ ਦੇ ਦੌਰ ਦੀ ਗੱਲ ਕਰਦੇ ਪਏ ਤਾਂ ਮੈਂ ਸੋਸ਼ਲ ਮੀਡੀਆ 'ਤੇ ਸਵਾਲ ਹੀ ਪੁੱਛਿਆ। ਲੋਕੀ ਤਾਂ ਇਹ ਕਹਿੰਦੇ ਵੀ ਡਾਇਨਾਸੌਰ ਵੀ ਵਾਪਸ ਆ ਸਕਦੇ, ਇਹ ਨਹੀਂ ਆਉਂਦੇ।
ਚਲੋ ਜੀ ਡਾਇਨਾਸੌਰ ਆ ਜਾਣ, ਡਾਇਨਾਸੌਰ ਦਾ ਸਵਾਗਤ ਕਰ ਲੈਣ ਫਿਰ। ਫਿਰ ਆਹ ਨਾ ਹੋਵੇ ਜੀ ਜਿਹੜੇ ਲੋਕ ਕਹਿੰਦੇ ਅਕਾਲੀ ਦਲ ਜਦੋਂ ਗਵਰਨਮੈਂਟ ਤੇ ਆ ਗਿਆ ਚਮਚੀਆਂ ਨਾ ਕਰਦੇ ਫਿਰਨ ਫਿਰ ਸੁਖਬੀਰ ਬਾਦਲ ਜੀ ਦੀਆਂ। ਫਿਰ ਜਿਹੜੇ ਡਾਇਨਾਸੌਰ ਕਹਿੰਦੇ ਸੀ ਉਹ ਆਪਦੇ ਘਰੇ ਹੀ ਬਹਿ ਜਾਣ। ਫਿਰ ਜਦੋਂ ਅਕਾਲੀ ਦਲ ਦਾ ਫਿਰ ਉਹੀ ਗੱਲ ਆ ਨਾ ਜੀ,
ਹੂੰ।
ਟਰੰਪ ਜਿੰਨਾ ਹੀ ਦਬਕਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਕੁਛ ਹੋ ਜੇ ਭਲਾ।
ਸਰਦਾਰ ਹੂੰ
ਮਤਲਬ ਕਿ ਜੀ ਅਗਰ ਤੁਸੀਂ ਕਹਿ ਰਹੇ ਹੋ ਨੈਗੇਟਿਵ ਪੁਆਇੰਟਸ, ਫਿਰ ਹਾਏ ਸੁਖਬੀਰ, ਹਾਏ ਸੁਖਬੀਰ ਜੀ, ਹਾਏ ਸੁਖਬੀਰ ਜੀ ਲੋਕ ਕਿਉਂ ਕਰ ਰਹੇ ਆ?
ਹੂੰ।
ਛੱਡ ਦੇਣ ਫਿਰ। ਇਸ ਟਾਈਮ ਤਾਂ ਉਹਨਾਂ ਨੇ ਕਹਿ ਹੀ ਦਿੱਤਾ ਜੀ।